ਕਈ ਵਾਰੀ ਅਸੀਂ ਆਪਣੇ ਆਪਣੇ ਜਿਸਮ ਦੀ ਪ੍ਰੋਬਲਮ ਤੋਂ ਵੀ ਡਿਸਅਪੁਆਇੰਟ ਹੋ ਜਾਂਦੇ ਆ, ਨਿਰਾਸ਼ ਹੋ ਜਾਂਦੇ ਆ ਕਿ ਮੈਨੂੰ ਤਾਂ ਇੰਨਾ ਚਿਰ ਹੋ ਗਿਆ ਚਰਚ ਨੂੰ ਜਾਂਦਿਆਂ। ਫਰਜ਼ ਕਰੋ ਕਿ ਤੁਸੀਂ ਸ਼ੂਗਰ ਦੇ ਨਾਲ ਚਰਚ ਦੇ ਵਿੱਚ ਆਏ ਸੀਗੇ ਔਰ ਤੁਹਾਨੂੰ 11-12 ਸਾਲ ਹੋ ਗਏ ਚਰਚ ਨੂੰ ਆਉਂਦਿਆਂ, ਪਰ ਸ਼ੂਗਰ ਨਹੀਂ ਗਈ। ਪਰ ਇਹ ਵੀ ਦੇਖੋ ਨਾ, 12 ਸਾਲ ਹੋ ਗਏ ਤੁਸੀਂ ਜੀਂਦੇ ਹੀ ਆ, ਬਾਕੀ ਤੇ ਸਾਰੇ ਕੰਮ ਹੋ ਰਹੇ ਆ ਨਾ। ਤੇ ਇੱਥੇ ਸੰਤ ਪੌਲ ਕੀ ਕਹਿੰਦਾ ਆ? ਕਹਿੰਦਾ ਮੇਰੇ ਜਿਸਮ ਦੇ ਅੰਦਰ ਇੱਕ ਕੰਡਾ ਚੋਭਿਆ ਗਿਆ, ਚੋਭਿਆ ਗਿਆ। ਕਿਉਂ? ਕਹਿੰਦਾ ਹੱਦੋਂ ਵੱਧ ਪ੍ਰਕਾਸ਼ ਬਾਣੀਆਂ ਹੋਣ ਦਾ ਕਰਕੇ ਮੈਂ ਫੁੱਲ ਨਾ ਜਾਵਾਂ। ਪ੍ਰਕਾਸ਼ ਬਾਣੀਆਂ ਭਾਵ ਰੈਵਲੇਸ਼ਨ, ਗਿਆਨ, ਪਰਮੇਸ਼ਵਰ ਦਾ ਗਿਆਨ, ਪਰਮੇਸ਼ਵਰ ਦੇ ਗੁਪਤ ਭੇਤਾਂ ਦਾ ਪ੍ਰਗਟ ਹੋਣ ਦਾ ਕਰਕੇ। ਉਹ ਕਹਿੰਦਾ ਇਸ ਕਰਕੇ ਮੇਰੇ ਅੰਦਰ ਇੱਕ ਇਹੋ ਜਿਹੀ ਊਣਤਾਈ ਆ ਜਾਂ ਇਹੋ ਜਿਹੀ ਕੋਈ ਪਰੇਸ਼ਾਨੀ ਆ ਜਾਂ ਬਿਮਾਰੀ ਆ, ਦੁੱਖ ਆ, ਜਿਹੜਾ ਮੈਨੂੰ ਸਤਾਉਂਦਾ ਰਹਿੰਦਾ ਆ। ਔਰ ਕਹਿੰਦਾ ਮੈਂ ਤਿੰਨ ਵਾਰੀ ਪ੍ਰਾਰਥਨਾ ਵੀ ਕਰ ਚੁੱਕਿਆ ਆ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿ ਉਹ ਮੈਥੋਂ ਦੂਰ ਹੋ ਜਵੇ। ਤੁਹਾਡੇ ਵਿੱਚੋਂ ਵੀ ਕੁਝ ਵਰਤ ਰੱਖ ਕੇ ਵੀ ਉਸ ਚੀਜ਼ ਲਈ ਪ੍ਰਾਰਥਨਾ ਕਰ ਚੁੱਕੇ ਹੋਣਗੇ, ਪਰ ਸਟਿਲ ਉਹਦੇ ਵਿੱਚ ਹੋਣਗੇ। ਪਰ ਉਹ ਕੀ ਕਹਿੰਦਾ? ਕਿਉਂ?